ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਵੀਰਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਤੇ ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜਾ ਖੇਤ ਹੈ ਸਾਰਾ, ਇਹ ਖੇਤ ਦੇ ਵਿੱਚ ਆਪਣੀ ਹੈਗੀ ਤੀ ਜੀ pussa 44 ਜੀਰੀ, ਤੇ ਇਹ ਆਪਾਂ ਵੱਢ ਲਈ ਤੀ। ਤੇ ਬਹੁਤ ਵੀਰ ਆਪਾਂ ਨੂੰ ਕਮੈਂਟਾਂ 'ਚ ਪੁੱਛ ਰਹੇ ਤੇ ਵੀ ਝਾੜ ਇਹਦਾ ਕੀ ਆਇਆ ਏ, ਤੇ ਝਾੜ ਵੀ ਆਪਾਂ ਤੁਹਾਨੂੰ ਦੱਸੂਗੇ ਅਗਲੀ ਵੀਡੀਓ ਦੇ ਵਿੱਚ। ਤੇ ਵਜ੍ਹਾ ਕੀ ਪਈ, ਆਪਾਂ ਦੀਵਾਲੀ ਤੋਂ ਬਾਅਦ ਇਹਨੂੰ ਵਾਢੀ ਕਰ ਲਈ ਤੀ ਆਪਾਂ, ਤੇ ਇਹ ਵਿਕਣ ਦੇ ਕਰਕੇ ਮੰਡੀ ਦੇ ਵਿੱਚ ਜਗ੍ਹਾ ਨਾ ਮਿਲਣ ਕਰਕੇ ਹਜੇ ਆਪਾਂ 2 ਦਿਨ ਪਹਿਲਾਂ ਮੰਡੀ ਦੇ ਵਿੱਚ ਸਿੱਟੀ ਹੈ, ਤੇ ਹੁਣ 1-2 ਦਿਨ ਦੇ ਵਿੱਚ ਪੱਖਾ ਲਾ ਕੇ ਆਪਣੀ ਜੀਰੀ ਤੁਲ ਜੂਗੀ, ਤੇ ਫਿਰ ਆਪਾਂ ਤੁਹਾਨੂੰ ਉਹਦਾ ਜਿਹੜਾ ਅਸਲੀ ਝਾੜ ਦੱਸੂਗੇ। ਤੇ ਆਹ ਸਾਰੇ ਖੇਤ ਦੇ ਵਿੱਚ pussa 44 ਦੀ ਪਰਾਲੀ ਤੀ। ਹੁਣ ਆਪਾਂ ਕੀਤਾ ਕੀ ਹੈ, ਕਿਵੇਂ ਬੀਜੀ ਹੈ, ਕਿਹੜੇ ਤਰੀਕੇ ਨਾਲ ਬੀਜੀ ਹੈ, ਆਪਾਂ ਤੁਹਾਨੂੰ ਸਾਰੀ ਡਿਟੇਲ ਦੱਸਾਂਗੇ। ਹੁਣ ਵੱਢਣ ਤੋਂ ਬਾਅਦ ਆਪਾਂ ਕੋਈ ਐਸਐਮਐਸ ਨਹੀਂ ਲਗਾਇਆ, ਸਿਰਫ ਆਪਾਂ ਮਸ਼ੀਨ ਦੇ ਨਾਲ ਵਢਾ ਕੇ ਜਿਹੜੀ ਢੇਰੀ ਆ ਹੁੰਦੀ ਆ, ਉਹ ਜਿਹੜਾ ਆਪਾਂ ਟਰੈਕਟਰ ਦੇ ਨਾਲ ਜੁਗਾੜ ਬਣਾ ਕੇ ਉਹਦੇ ਨਾਲ ਆਪਾਂ ਇਹਨੂੰ ਫੋਲਤਾ। ਤੇ ਫੋਲਣ ਦੇ ਵਿੱਚ ਕੀ ਦਿੱਕਤ ਆਈ, ਜਿਹੜੀਆਂ ਉੱਪਰ ਵਾਲੀਆਂ ਢੇਰੀਆਂ ਤੀਆਂ ਉਹਨੇ ਸਾਰੀਆਂ ਫੋਲਤੀਆਂ। ਫਿਰ ਆਪਾਂ ਜਿਹੜੀ ਮਸ਼ੀਨ ਦੇ ਟਾਇਰਾਂ ਨਾਲ ਜਿਹੜਾ ਫੂਸ ਦੱਬਿਆ ਹੋਇਆ ਹੁੰਦਾ ਅੱਗੇ ਤੇ ਪਿੱਛੇ ਦੋਹੇ ਪਾਸੇ, ਉਹ ਆਪਾਂ ਇੱਕ ਦਿਨ ਟੰਗਰੀਆਂ ਦੇ ਨਾਲ ਆਪਾਂ ਮਿਹਨਤ ਕੀਤੀ ਤੇ ਸਾਰਾ ਫੂਸ ਆਪਾਂ ਫੋਲ ਕੇ ਸਾਰੇ ਖੇਤ ਦੇ ਵਿੱਚ ਵਿਛਾ ਕੇ ਫਿਰ ਆਪਾਂ ਕੀ ਕੀਤਾ, ਸਿਰਫ ਰੂਟਾਵੇਟਰ ਦੇ ਉੱਪਰ ਜਿਹੜੀ ਡਰਿਲ ਹੁੰਦੀ ਹੈ ਉਹ ਵਾਲੀ ਮਸ਼ੀਨ ਦੇ ਨਾਲ ਆਪਾਂ ਪਾ ਕੇ ਤੇ ਕਣਕ ਦੀ ਬਿਜਾਈ ਕੀਤੀ ਹੈ। ਤੇ ਦੇਖਣ ਨੂੰ ਆ ਢੇਰੀਆ ਬਹੁਤ ਹੈ, ਆਪਾਂ ਇਹ ਪਹਿਲੀ ਵਾਰ ਤਜਰਬਾ ਕੀਤਾ। ਪਿਛਲੇ ਸਾਲਾਂ ਦੇ ਵਿੱਚ ਆਪਾਂ ਕੀ ਕਰ ਰਹੇ ਤੇ, ਆਪਾਂ ਜਿਹੜਾ ਫੂਸ ਹੁੰਦਾ ਇਹਨੂੰ ਆਪਾਂ ਅੱਗ ਲਗਾ ਕੇ ਜਿਹੜੇ ਕਰਚੇ ਹੁੰਦੇ ਆ ਟੰਡੇ, ਖੜੇ ਟੰਡਿਆਂ ਦੇ ਵਿੱਚ ਆਪਾਂ ਬਿਜਾਈ ਕਰ ਦਿੰਦੇ ਤੇ, ਕਿਉਂਕਿ ਜਿਹੜਾ ਫੂਸ ਹੈ ਇਹੀ ਦਿੱਕਤ ਕਰਦਾ ਹੈ ਵਿੱਚ। ਤੇ ਜਿਹੜੇ ਆ ਟੰਡੇ ਹੁੰਦੇ ਆ, ਦੇਖ ਲਓ ਇੱਥੇ ਫੂਸ ਨਹੀਂ ਤਾਂ ਕੋਈ ਇੰਨੀ ਬੜੀ ਪ੍ਰੋਬਲਮ ਹੈ ਨਹੀਂ। ਤੇ ਆਹ ਦੇਖੋ ਇੱਥੇ ਫੂਸ ਹੈ, ਇੱਥੇ ਜਮਾਂ ਹੀ ਹੋਇਆ ਪਿਆ ਹੈ, ਯਾਨੀ ਕਿ ਕਣਕ ਜਮਾਂ ਹੀ ਥੱਲੇ ਹੈ। ਤੇ ਹੁਣ ਆਪਾਂ ਦੇਖੂਗੇ ਵੀ ਇਸ ਵਾਰ ਜਿਹੜਾ ਇਹਦਾ ਤਜਰਬਾ ਹੈ ਉਹ ਆਪਾਂ ਨੂੰ ਕਿਵੇਂ ਦੇਖਣ ਨੂੰ ਮਿਲਦਾ ਹੈ। ਤੇ ਬਾਕੀ ਤੁਹਾਨੂੰ ਵੀਡੀਓ ਦੇ ਵਿੱਚ ਸਾਰਾ ਕੁਝ ਦੱਸੀ ਜਾਊਗੀ। ਤੇ ਕਣਕ ਆਪਣੀ ਜੰਮਣੀ ਸ਼ੁਰੂ ਹੋ ਗਈ ਹੈ, ਤੇ ਤੁਹਾਨੂੰ ਇਸ ਵਾਰ ਆਪਾਂ ਦੱਸੂਗੇ ਇਹਦੇ ਵਿੱਚ ਖਰਚਾ ਬਹੁਤ ਘੱਟ ਹੈ, ਕਿਉਂਕਿ ਆਪਾਂ ਇੱਕ ਵਾਰ ਰੂਟਾਵੇਟਰ ਦੇ ਨਾਲ ਬੀਜਦੀ ਨਾ ਆਪਾਂ ਨੂੰ ਬਹੁਤ ਹੀ ਵੱਡੀ ਮਸ਼ੀਨਰੀ ਦੀ ਲੋੜ ਹੈ, ਸੁਪਰ ਸੀਡਰ ਹੋ ਗਿਆ। ਤੇ ਇੱਕ ਨਾ ਆਪਾਂ ਬਿਜਾਈ ਕੀਤੀ ਆ। ਬਾਕੀ ਅਗਲੀ ਵੀਡੀਓ 'ਚ ਝਾੜ ਵੀ ਦੱਸੂਗੇ pussa 44 ਦਾ, ਤੇ ਇਹ 'ਚ ਵੀ ਦੱਸੂਗੇ ਕਿਹੜੀ ਵੈਰਾਈਟੀ ਆਪਾਂ ਲਾਈ ਹੈ ਤੇ ਕਿਹੜੀ ਖਾਦ ਆਪਾਂ ਇਹਦੇ ਵਿੱਚ ਵਰਤੀ ਹੈ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ।